ਤਾਂ ਅਹਿਮਦਾਬਾਦ ਤੋਂ London ਜਾ ਰਹੇ ਜਹਾਜ਼ ਦਾ ਕ੍ਰੈਸ਼ ਹੋ ਜਾਣਾ ਬੇਹੱਦ ਹੀ ਮੰਦਭਾਗਾ ਹੈ। ਦੱਸਦੇ ਕਿ ਤਬਾਹ ਹੋਈ ਉਡਾਨ ਦੇ ਵਿੱਚ ਇੱਕ ਯਾਤਰੀ ਰਾਜ ਪੁਰੋਹਿਤ ਖੁਸ਼ਬੂ ਵੀ ਸੀ, ਜੋ ਕਿ ਆਪਣੇ ਪਤੀ ਨੂੰ ਮਿਲਣ ਦੇ ਲਈ London ਜਾ ਰਹੀ ਸੀ। ਤਾਂ ਦੱਸਦੇ ਕਿ ਵਿਆਹ ਤੋਂ ਪਹਿਲੀ ਵਾਰ ਖੁਸ਼ਬੂ ਹੈ ਜੋ London ਜਾ ਰਹੀ ਸੀ ਆਪਣੇ ਪਤੀ ਨੂੰ ਮਿਲਣ ਲਈ। ਦੱਸਦੇ ਕਿ ਰਸਤੇ ਦੇ ਵਿੱਚ ਇਹ ਮੰਦਭਾਗਾ ਹਾਦਸਾ ਵਾਪਰ ਜਾਂਦਾ ਹੈ, ਜਿਸ ਦੇ ਵਿੱਚ ਖੁਸ਼ਬੂ ਦੀ ਮੌਤ ਹੋ ਜਾਂਦੀ ਹੈ। ਰਾਜਸਥਾਨ ਦੇ ਬੁਲਟਾਰਾ ਜ਼ਿਲ੍ਹੇ ਦੇ ਅਰਬਾ ਪਿੰਡ ਦੀ ਰਹਿਣ ਵਾਲੀ ਖੁਸ਼ਬੂ ਦਾ ਵਿਆਹ ਇਸ ਸਾਲ ਜਨਵਰੀ ਦੇ ਵਿੱਚ ਮਨਫੂਲ ਸਿੰਘ ਦੇ ਨਾਲ ਹੋਇਆ ਸੀ। ਤਾਂ ਉਸ ਦਾ ਪਤੀ London ਦੇ ਵਿੱਚ ਪੜ੍ਹਾਈ ਕਰ ਰਿਹਾ ਸੀ। ਤਾਂ ਵਿਆਹ ਤੋਂ ਬਾਅਦ ਪਹਿਲੀ ਵਾਰ ਖੁਸ਼ਬੂ ਉਸ ਨੂੰ ਮਿਲਣ ਵਾਲੀ ਸੀ। ਤਾਂ ਦੱਸਦੀ ਕਿ ਰਸਤੇ ਦੇ ਵਿੱਚ ਇਸ ਮੰਦਭਾਗੇ ਹਾਦਸੇ ਦੇ ਵਿੱਚ ਖੁਸ਼ਬੂ ਦੀ ਵੀ ਮੌਤ ਹੋ ਜਾਂਦੀ ਹੈ, ਜੋ ਕਿ ਅਰਬਾ ਦੇ ਰਹਿਣ ਵਾਲੇ ਮਦਨ ਸਿੰਘ ਰਾਜਪੁਰੋਹਿਤ ਦੀ ਧੀ ਸੀ। ਤਾਂ ਇਹ ਹਾਦਸਾ ਦੁਪਹਿਰ 1:38 ਤੇ ਵਾਪਰਿਆ ਹੈ, ਕਿਉਂਕਿ ਜਹਾਜ਼ ਉਡਾਨ ਭਰਨ ਤੋਂ ਥੋੜੀ ਦੇਰ ਬਾਅਦ ਹੀ ਉਚਾਈ ਗਵਾ ਬੈਠਾ। ਤਾਂ ਜਹਾਜ਼ ਲਗਭਗ 825 ਫੁੱਟ ਦੀ ਉਚਾਈ ਦੇ ਉੱਤੇ ਪਹੁੰਚਿਆ ਸੀ, ਤਾਂ ਜਦੋਂ ਕਿ ਇਹ ਅਚਾਨਕ ਡਿੱਗਣ ਲੱਗਾ। ਤਾਂ ਗੁਜਰਾਤ ਦੇ ਅਹਿਮਦਾਬਾਦ ਹਵਾਈ ਅੱਡੇ ਨੇੜੇ ਇੱਕ ਹਾਦਸਾ ਵਾਪਰਿਆ ਹੈ। ਦੱਸਦੇ ਕਿ ਏਅਰ ਇੰਡੀਆ ਦਾ ਇੱਕ ਜਹਾਜ਼ ਹਵਾਈ ਅੱਡੇ ਦੇ ਨਾਲ ਲੱਗਦੇ ਮੇਘਾਨੀ ਨਗਰ ਦੇ ਵਿੱਚ ਉਡਾਨ ਭਰਦੇ ਸਮੇਂ ਹਾਦਸਾ ਗ੍ਰਸਤ ਹੋ ਗਿਆ। ਤਾਂ ਜਹਾਜ਼ ਅਹਿਮਦਾਬਾਦ ਤੋਂ London ਜਾ ਰਿਹਾ ਸੀ ਤੇ ਅਹਿਮਦਾਬਾਦ ਹਵਾਈ ਅੱਡੇ ਤੋਂ ਉਡਾਨ ਭਰਨ ਤੋਂ ਥੋੜੀ ਦੇਰ ਬਾਅਦ ਮੇਘਾਨੀ ਨਗਰ ਦੇ ਨੇੜੇ ਹਾਦਸਾ ਗ੍ਰਸਤ ਹੋ ਗਿਆ, ਜਿਸ ਦੇ ਵਿੱਚ ਕੁੱਲ 242 ਲੋਕ ਸਵਾਰ ਸਨ, ਜਿਨ੍ਹਾਂ ਦੇ ਵਿੱਚ 2 ਪਾਇਲਟ, 12 ਚਾਲਕ ਦਲ ਦੇ ਮੈਂਬਰ ਅਤੇ 230 ਯਾਤਰੀ ਸ਼ਾਮਲ ਸਨ। ਤਾਂ ਦੱਸਦੀਏ ਕਿ ਅੱਜ 1:38 ਤੇ ਹਾਦਸਾ ਵਾਪਰਿਆ ਹੈ। ਤਾਂ ਇਸ ਦੇ ਵਿੱਚ ਖੁਸ਼ਬੂ ਰਾਜ ਪੁਰੋਹਿਤ ਦੀ ਵੀ ਮੌਤ ਹੋ ਜਾਂਦੀ ਹੈ, ਜੋ ਕਿ ਵਿਆਹ ਤੋਂ ਬਾਅਦ ਪਹਿਲੀ ਵਾਰ ਆਪਣੇ ਪਤੀ ਨੂੰ London ਦੇ ਵਿੱਚ ਮਿਲਣ ਦੇ ਲਈ ਜਾ ਰਹੀ ਸੀ, ਜਿਸ ਦਾ ਪਤੀ London ਦੇ ਵਿੱਚ ਪੜ੍ਹਾਈ ਕਰ ਰਿਹਾ ਸੀ। ਤਾਂ ਦੱਸ ਦਈਏ ਕਿ ਇਸ ਹਾਦਸੇ ਦੇ ਵਿੱਚ ਖੁਸ਼ਬੂ ਦੀ ਮੌਤ ਹੋ ਜਾਂਦੀ ਹੈ। ਤਾਂ ਖੁਸ਼ਬੂ ਰਾਜਸਥਾਨ ਦੇ ਬੁਲਟਾਰਾ ਜ਼ਿਲ੍ਹੇ ਦੇ ਅਰਬਾ ਪਿੰਡ ਦੀ ਰਹਿਣ ਵਾਲੀ ਸੀ, ਜਿਸ ਦਾ ਵਿਆਹ ਸਾਲ ਜਨਵਰੀ ਦੇ ਵਿੱਚ ਮਨਫੂਲ ਸਿੰਘ ਦੇ ਨਾਲ ਹੋਇਆ ਸੀ। ਤਾਂ ਅਹਿਮਦਾਬਾਦ ਤੋਂ London ਜਾ ਰਹੇ ਜਹਾਜ਼ ਦਾ ਕ੍ਰੈਸ਼ ਹੋ ਜਾਣਾ ਬੇਹੱਦ ਹੀ ਮੰਦਭਾਗਾ ਹੈ। ਦੱਸਦੇ ਕਿ ਤਬਾਹ ਹੋਈ ਉਡਾਨ ਦੇ ਵਿੱਚ ਇੱਕ ਯਾਤਰੀ ਰਾਜ ਪੁਰੋਹਿਤ ਖੁਸ਼ਬੂ ਵੀ ਸੀ, ਜੋ ਕਿ ਆਪਣੇ ਪਤੀ ਨੂੰ ਮਿਲਣ ਦੇ ਲਈ London ਜਾ ਰਹੀ ਸੀ। ਤਾਂ ਦੱਸਦੇ ਕਿ ਵਿਆਹ ਤੋਂ ਪਹਿਲੀ ਵਾਰ ਖੁਸ਼ਬੂ ਹੈ ਜੋ London ਜਾ ਰਹੀ ਸੀ ਆਪਣੇ ਪਤੀ ਨੂੰ ਮਿਲਣ ਲਈ। ਦੱਸਦੇ ਕਿ ਰਸਤੇ ਦੇ ਵਿੱਚ ਇਹ ਮੰਦਭਾਗਾ ਹਾਦਸਾ ਵਾਪਰ ਜਾਂਦਾ ਹੈ, ਜਿਸ ਦੇ ਵਿੱਚ ਖੁਸ਼ਬੂ ਦੀ ਮੌਤ ਹੋ ਜਾਂਦੀ ਹੈ। ਰਾਜਸਥਾਨ ਦੇ ਬੁਲਟਾਰਾ ਜ਼ਿਲ੍ਹੇ ਦੇ ਅਰਬਾ ਪਿੰਡ ਦੀ ਰਹਿਣ ਵਾਲੀ ਖੁਸ਼ਬੂ ਦਾ ਵਿਆਹ ਇਸ ਸਾਲ ਜਨਵਰੀ ਦੇ ਵਿੱਚ ਮਨਫੂਲ ਸਿੰਘ ਦੇ ਨਾਲ ਹੋਇਆ ਸੀ। ਤਾਂ ਉਸ ਦਾ ਪਤੀ London ਦੇ ਵਿੱਚ ਪੜ੍ਹਾਈ ਕਰ ਰਿਹਾ ਸੀ। ਤਾਂ ਵਿਆਹ ਤੋਂ ਬਾਅਦ ਪਹਿਲੀ ਵਾਰ ਖੁਸ਼ਬੂ ਉਸ ਨੂੰ ਮਿਲਣ ਵਾਲੀ ਸੀ। ਤਾਂ ਦੱਸਦੀ ਕਿ ਰਸਤੇ ਦੇ ਵਿੱਚ ਇਸ ਮੰਦਭਾਗੇ ਹਾਦਸੇ ਦੇ ਵਿੱਚ ਖੁਸ਼ਬੂ ਦੀ ਵੀ ਮੌਤ ਹੋ ਜਾਂਦੀ ਹੈ, ਜੋ ਕਿ ਅਰਬਾ ਦੇ ਰਹਿਣ ਵਾਲੇ ਮਦਨ ਸਿੰਘ ਰਾਜਪੁਰੋਹਿਤ ਦੀ ਧੀ ਸੀ। ਤਾਂ ਇਹ ਹਾਦਸਾ ਦੁਪਹਿਰ 1:38 ਤੇ ਵਾਪਰਿਆ ਹੈ, ਕਿਉਂਕਿ ਜਹਾਜ਼ ਉਡਾਨ ਭਰਨ ਤੋਂ ਥੋੜੀ ਦੇਰ ਬਾਅਦ ਹੀ ਉਚਾਈ ਗਵਾ ਬੈਠਾ। ਤਾਂ ਜਹਾਜ਼ ਲਗਭਗ 825 ਫੁੱਟ ਦੀ ਉਚਾਈ ਦੇ ਉੱਤੇ ਪਹੁੰਚਿਆ ਸੀ, ਤਾਂ ਜਦੋਂ ਕਿ ਇਹ ਅਚਾਨਕ ਡਿੱਗਣ ਲੱਗਾ। ਤਾਂ ਗੁਜਰਾਤ ਦੇ ਅਹਿਮਦਾਬਾਦ ਹਵਾਈ ਅੱਡੇ ਨੇੜੇ ਇੱਕ ਹਾਦਸਾ ਵਾਪਰਿਆ ਹੈ। ਦੱਸਦੇ ਕਿ ਏਅਰ ਇੰਡੀਆ ਦਾ ਇੱਕ ਜਹਾਜ਼ ਹਵਾਈ ਅੱਡੇ ਦੇ ਨਾਲ ਲੱਗਦੇ ਮੇਘਾਨੀ ਨਗਰ ਦੇ ਵਿੱਚ ਉਡਾਨ ਭਰਦੇ ਸਮੇਂ ਹਾਦਸਾ ਗ੍ਰਸਤ ਹੋ ਗਿਆ। ਤਾਂ ਜਹਾਜ਼ ਅਹਿਮਦਾਬਾਦ ਤੋਂ London ਜਾ ਰਿਹਾ ਸੀ ਤੇ ਅਹਿਮਦਾਬਾਦ ਹਵਾਈ ਅੱਡੇ ਤੋਂ ਉਡਾਨ ਭਰਨ ਤੋਂ ਥੋੜੀ ਦੇਰ ਬਾਅਦ ਮੇਘਾਨੀ ਨਗਰ ਦੇ ਨੇੜੇ ਹਾਦਸਾ ਗ੍ਰਸਤ ਹੋ ਗਿਆ, ਜਿਸ ਦੇ ਵਿੱਚ ਕੁੱਲ 242 ਲੋਕ ਸਵਾਰ ਸਨ, ਜਿਨ੍ਹਾਂ ਦੇ ਵਿੱਚ 2 ਪਾਇਲਟ, 12 ਚਾਲਕ ਦਲ ਦੇ ਮੈਂਬਰ ਅਤੇ 230 ਯਾਤਰੀ ਸ਼ਾਮਲ ਸਨ। ਤਾਂ ਦੱਸ ਦਈਏ ਕਿ ਅੱਜ 1:38 ਤੇ ਹਾਦਸਾ ਵਾਪਰਿਆ ਹੈ। ਤਾਂ ਇਸ ਦੇ ਵਿੱਚ ਖੁਸ਼ਬੂ ਰਾਜ ਪੁਰੋਹਿਤ ਦੀ ਵੀ ਮੌਤ ਹੋ ਜਾਂਦੀ ਹੈ, ਜੋ ਕਿ ਵਿਆਹ ਤੋਂ ਬਾਅਦ ਪਹਿਲੀ ਵਾਰ ਆਪਣੇ ਪਤੀ ਨੂੰ London ਦੇ ਵਿੱਚ ਮਿਲਣ ਦੇ ਲਈ ਜਾ ਰਹੀ ਸੀ, ਜਿਸ ਦਾ ਪਤੀ London ਦੇ ਵਿੱਚ ਪੜ੍ਹਾਈ ਕਰ ਰਿਹਾ ਸੀ। ਤਾਂ ਦੱਸ ਦਈਏ ਕਿ ਇਸ ਹਾਦਸੇ ਦੇ ਵਿੱਚ ਖੁਸ਼ਬੂ ਦੀ ਮੌਤ ਹੋ ਜਾਂਦੀ ਹੈ। ਤਾਂ ਖੁਸ਼ਬੂ ਰਾਜਸਥਾਨ ਦੇ ਬੁਲਟਾਰਾ ਜ਼ਿਲ੍ਹੇ ਦੇ ਅਰਬਾ ਪਿੰਡ ਦੀ ਰਹਿਣ ਵਾਲੀ ਸੀ, ਜਿਸ ਦਾ ਵਿਆਹ ਸਾਲ ਜਨਵਰੀ ਦੇ ਵਿੱਚ ਮਨਫੂਲ ਸਿੰਘ ਦੇ ਨਾਲ ਹੋਇਆ ਸੀ।